ਬਟਾਲਾ ਦੀਆਂ ਸੜਕਾਂ ਤੇ ਲੰਡੀ ਜੀਪ ਵਿੱਚ ਗੇੜੀ ਮਾਰ ਰਹੇ ਦੋ ਨੌਜਵਾਨਾਂ ਦਾ ਪੁਲਿਸ ਨੇ ਕੱਟਿਆ ਚਲਾਨ, ਗੇੜੀ ਵਾਲੀ ਜੀਪ ਕੀਤੀ ਥਾਣੇ ਬੰਦ। ਦਰਅਸਲ ਜਦੋਂ ਇਹ ਨੌਜਵਾਨ ਗੇੜੀ ਮਾਰ ਰਹੇ ਸੀ ਤੇ ਟ੍ਰੈਫਿਕ ਪੁਲਿਸ ਨੇ ਜਦੋਂ ਰੋਕ ਕੇ ਜੀਪ ਦੇ ਕਾਗਜ਼ ਮੰਗੇ ਤੇ ਨੌਜਵਾਨਾਂ ਨੇ ਕਾਗਜ਼ ਦੇਣ ਦੀ ਬਜਾਏ ਬਹਿਸ ਸ਼ੁਰੂ ਕਰ ਦਿੱਤੀ, ਨਾਲ ਹੀ ਫੋਨ ਤੇ ਸਿਫਾਰਿਸ਼ ਵੀ ਲਗਾਈ, ਪਰ ਪੁਲਿਸ ਨੇ ਇੱਕ ਨਹੀਂ ਸੁਣੀ। ਬਿਨਾਂ ਸਮਾਂ ਬਰਬਾਦ ਕੀਤੇ ਜੀਪ ਦਾ ਕੱਟਿਆ ਚਲਾਨ, ਜੀਪ ਕੀਤੀ ਥਾਣੇ ਬੰਦ।
ਜਦੋਂ ਚੱਲਦੀ ਪਈ ਸੀ ਇਹ ਬਹਿਸਬਾਜ਼ੀ?
ਇਹ ਵੇਖੋ ਜੀ, ਨਾਕੇ ਤੇ ਖੜੇ ਹਾਂ, ਇਹ ਦੋ ਨੌਜਵਾਨ ਆਏ ਆ, ਇਹਨਾਂ ਨੂੰ ਰੋਕਿਆ ਵੀ ਇਹਨਾਂ ਨੂੰ ਕਿਹਾ ਵੀ ਆਪਣੇ ਕੋਈ ਡਾਕੂਮੈਂਟ ਵਿਖਾਓ। ਇਹਨਾਂ ਨੇ ਵੀ ਦੇਖੋ, ਤੁਸੀਂ ਦੇਖ ਸਕਦੇ ਹੋ, ਪਿੱਛੇ ਵੀ ਕੋਈ ਨੰਬਰ ਨਹੀਂ ਲਿਖਿਆ ਇਹਨਾਂ ਦੇ ਤੇ ਨਾ ਕੋਈ ਆਪਣਾ ਡਰਾਈਵਰ ਲਾਇਸੈਂਸ, ਨਾ ਕੋਈ ਆਰਸੀ ਪੇਸ਼ ਕੀਤੀ ਇਹਨਾਂ ਨੇ।
ਕੀ ਕੀਤਾ ਫਿਰ ਇਹਦਾ?
ਫਿਰ ਇਹਨਾਂ ਦਾ ਦੋ ਸੌ ਸੱਤ ਮੋਟਰ ਵੀ ਕਰੈਕਟਰ ਬੰਦ ਕਰਤੀ ਜੀ।
ਸਿਫਾਰਸ਼ਾਂ ਕਿੰਨੀਆਂ ਕੁ ਲੜਾਈਆਂ
ਪਰਸਾਂ ਪੰਜ ਚਾਰ ਫੋਨ ਕਰਾਏ ਜੀ ਇਹਨਾਂ ਨੇ, ਪਰ ਆਪਾਂ ਸੁਣੇ ਨਹੀਂ ਹੈਗੇ ਜੀ।
ਤੇ ਬਹਿਸਬਾਜ਼ੀ ਕਿੰਨੀ ਕੁ ਹੋਈ?
ਬਹਿਸਬਾਜ਼ੀ ਤੇ ਤੁਹਾਨੂੰ ਪਤਾ ਹੀ ਹੈ, ਜਦੋਂ ਕਿਸੇ ਦਾ ਮਤਲਬ ਚਲਾਨ ਕਰਾਂਗੇ, ਬਹਿਸਬਾਜ਼ੀ ਦਾ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਸਾਰੇ ਬੰਦੇ ਦੀ ਈਗੋ ਹੋ ਗਈ ਹੈ ਜੀ।
ਚਲੋ, ਅੱਜ ਕੀ ਮਸਲਾ ਹੈ ਜੀ ਜਿਹੜਾ?
ਇਹ ਜੀ ਆਪਣਾ ਜਲੰਧਰ ਰੋਡ ਤੇ ਆਪਣਾ ਗੱਡੀ ਇਹ ਸਾਡੇ ਮੁਲਾਜ਼ਮ ਨੇ ਰੋਕੀ ਸੀਗੀ। ਇਹਦੇ ਆਪਣਾ ਡਾਕੂਮੈਂਟ ਆਪਣੇ ਦਿਖਾਉਣ ਵਾਸਤੇ ਕਿਹਾ ਤੇ ਕੋਈ ਆਪਣੇ ਮੌਕੇ ਡਾਕੂਮੈਂਟ ਕੋਈ ਪੇਸ਼ ਨਹੀਂ ਕਰ ਸਕੇ ਜੀ, ਤੇ ਉਹ ਕਾਫੀ ਬਦਤਮੀਜ਼ੀ ਨਾਲ ਪੇਸ਼ ਆਏ ਮੁਲਾਜ਼ਮ ਨਾਲ, ਤੇ ਹੁਣ ਅਸੀਂ ਇਹ ਗੱਡੀ ਇਹ ਬੌਂਡ ਕਰਤੀ ਹੈ ਜੀ।
ਕੀ ਲੱਗਦਾ ਕਿ ਇਹ ਸੈਂਪਲਡ ਵਾ ਕਿ ਜਾਂ ਕਿਸੇ ਕੰਪਨੀ ਵੱਲੋਂ ਆ? ਇਹ ਜਾਇਜ਼ ਵਾ ਵਾਹਨ ਕਿ ਨਜਾਇਜ਼ ਹੈ ਜੀ?
ਨਹੀਂ, ਇਹ- ਇਹ ਸਰ ਸੈਂਪਲ ਲੱਗਦਾ, ਕੋਈ ਕੰਪਨੀ ਵੱਲੋਂ ਮੈਨੂਫੈਕਚਰਿੰਗ ਨਹੀਂ ਸਰ ਲੱਗਦੀ ਇਹਦੀ।
ਕੋਈ ਕਾਗਜ਼ ਇਹਦੇ ਕੋਲ ਨਹੀਂ ਮਿਲਿਆ?
ਨਹੀਂ ਸਰ, ਕੋਈ ਨਹੀਂ। ਅਸੀਂ ਆਪਣਾ ਬਾਰ-ਬਾਰ ਨੂੰ ਕਿਹਾ ਸੀ ਪਰ ਕੋਈ ਪੇਪਰ ਦਿਖਾ ਨਹੀਂ ਸਕਿਆ ਉਹ।
ਉਹਨੇ ਤਾਂ ਕਹਿੰਦੇ ਧੌਂਸ ਵੀ ਵਾਹਵਾ ਪਾਈ ਪੁਲਿਸ ਤੇ।
ਹਾਂਜੀ ਸਰ, ਉਹ ਹਰ ਕੋਈ ਬੰਦਾ ਕੋਈ ਨਾ ਕੋਈ ਆਪਣੀ ਕੋਸ਼ਿਸ਼ ਤਾਂ ਕਰਦਾ ਜੀ, ਪਰ ਅਸੀਂ ਤਾਂ ਆਪਣਾ ਜੋ ਕਾਨੂੰਨ ਹੈ ਉਹ ਆਪਣਾ ਫੋਲੋ ਕਰਾਂਗੇ, ਜੋ ਆਪਣੇ ਐਸ ਪਰ ਲਾ ਜੋ ਕਾਰਵਾਈ ਕਰਤੀ ਹੈ, ਗੱਡੀ ਬੌਂਡ ਕਰਤੀ ਅਸੀਂ ਜੀ।
ਧੰਨਵਾਦ।
Thank.